ਸਤਿ ਸ਼੍ਰੀ ਅਕਾਲ, Sabrang Tv ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੋਨੀਆ ਸਵਾਗਤ ਕਰਦੀ ਹਾਂ। ਆਓ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਖਬਰਾਂ ਤੇ। ਦੱਖਣੀ ਏਸ਼ੀਆਈ ਅਮਰੀਕੀ ਮਾਮਲਿਆਂ ਬਾਰੇ ਗਵਰਨਰ ਕਮਿਸ਼ਨ ਨੇ ਭਾਈਚਾਰਕ ਭਾਵਨਾ ਅਤੇ ਏਕਤਾ ਨਾਲ ਮਨਾਇਆ ਵਿਸਾਖੀ ਦਾ ਤਿਉਹਾਰ। ਭਾਰਤ ਦਾ ਪਾਕਿਸਤਾਨ ਖਿਲਾਫ ਵੱਡਾ ਐਕਸ਼ਨ, ਸਮੁੰਦਰ ਤੋਂ ਲੈ ਕੇ ਆਸਮਾਨ ਤੱਕ ਨੋ ਐਂਟਰੀ। ਪੀਐਮ ਕਾਰਨੀ ਨੇ ਆਪਣੀ ਸੀਟ ਤੇ ਗੱਡਿਆ ਝੰਡਾ, ਮੁੜ ਬਣਨ ਜਾ ਰਹੀ ਹੈ ਲਿਬਰਲਸ ਦੀ ਸਰਕਾਰ। ਪਾਕਿਸਤਾਨ ਵੱਲੋਂ ਬਾਰਾਮੂਲਾ, ਕੁਪਵਾੜਾ ਤੇ ਅਖਨੂਰ ਸੈਕਟਰਾਂ ਦੇ ਵਿੱਚ ਗੋਲੀਬਾਰੀ। ਪਰਥ ਦੇ ਇੱਕ ਸ਼ਹਿਰ 'ਚ ਸੜਕ ਦਾ ਨਾਮ ਰੱਖਿਆ ਗਿਆ ਸਿੱਖ ਲੇਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਦੱਖਣੀ ਏਸ਼ੀਆਈ ਅਮਰੀਕੀ ਮਾਮਲਿਆਂ ਬਾਰੇ ਗਵਰਨਰ ਕਮਿਸ਼ਨ ਨੇ ਵਿਸਾਖੀ ਦੇ ਜੋਸ਼ੀਲੇ ਤਿਉਹਾਰ ਨੂੰ ਇੱਕ ਪ੍ਰੇਰਨਾਦਾਇਕ ਸਮਾਗਮ ਨਾਲ ਮਨਾਇਆ, ਜਿਸ ਵਿੱਚ ਸੱਭਿਆਚਾਰ, ਧਰਮ, ਸ਼ਾਂਤੀ ਅਤੇ ਏਕਤਾ ਨੂੰ ਉਜਾਗਰ ਕੀਤਾ ਗਿਆ। ਕਮਿਸ਼ਨਰ ਅਮਰਜੀਤ ਸਿੰਘ, ਡਾਕਟਰ ਰਜ਼ਾ ਖਾਨ ਅਤੇ ਅਮਨਦੀਪ ਗਿੱਲ ਨੇ ਇਕੱਠ ਨੂੰ ਸੰਬੋਧਨ ਕਰਦਿਆਂ ਵਿਸਾਖੀ ਦੀ ਮਹੱਤਤਾ ਨੂੰ ਸਾਂਝਾ ਕੀਤਾ। ਉਹ ਦਿਨ ਜੋ ਦਸਵੇਂ ਸਿੱਖ ਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੁਆਰਾ ਖਾਲਸੇ ਦੀ ਸਿਰਜਣਾ ਤੇ ਵਾਢੀ ਅਤੇ ਭਾਈਚਾਰਕ ਭਾਵਨਾ ਦਾ ਜਸ਼ਨ ਹੈ। ਇਸ ਮੌਕੇ ਹੇਮਾ ਸਿੱਧੂ ਨੇ ਕੁਸ਼ਲਤਾ ਨਾਲ ਪ੍ਰੋਗਰਾਮ ਦਾ ਸੰਚਾਲਨ ਕੀਤਾ। ਪੂਰੇ ਸਮਾਗਮ ਦੌਰਾਨ ਇੱਕ ਜੀਵੰਤ ਅਤੇ ਸਤਿਕਾਰ ਵਾਲਾ ਮਾਹੌਲ ਬਣਾਈ ਰੱਖਿਆ। ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹਜ਼ੂਰੀ ਰਾਗੀ ਭਾਈ ਸ਼ਵਿੰਦਰ ਸਿੰਘ ਦੁਆਰਾ ਇੱਕ ਰੂਹਾਨੀ ਸ਼ਬਦ ਦੀ ਪੇਸ਼ਕਾਰੀ ਦੁਆਰਾ ਇਕੱਠ ਨੂੰ ਅਧਿਆਤਮਿਕ ਤੌਰ ਤੇ ਨਿਹਾਲ ਕੀਤਾ ਗਿਆ, ਜਿਸ ਨਾਲ ਸਮਾਗਮ ਦੀ ਸੱਭਿਆਚਾਰਕ ਅਤੇ ਧਾਰਮਿਕ ਡੂੰਘਾਈ ਵਿੱਚ ਹੋਰ ਵਾਧਾ ਹੋਇਆ। ਇਸ ਮੌਕੇ ਵਿੱਦਿਅਕ ਭਾਈਚਾਰੇ ਦੇ ਯੋਗਦਾਨ ਨੂੰ ਵੀ ਮਾਨਤਾ ਦਿੱਤੀ ਗਈ, ਕਿਉਂਕਿ ਡਾਇਰੈਕਟਰ ਵਾਕਰ, ਕਮਿਸ਼ਨਰ ਅਮਰਜੀਤ ਸਿੰਘ ਅਤੇ ਚੇਅਰਮੈਨ ਜੀ ਐਸ ਠੱਕਰ ਨੇ ਸਿੱਖਿਆ ਅਤੇ ਸਹਿਯੋਗ ਦੀ ਮਹੱਤਤਾ ਨੂੰ ਸਵੀਕਾਰ ਕਰਦੇ ਹੋਏ ਸਥਾਨਕ ਕਮਿਊਨਿਟੀ ਕਾਲਜ ਦੇ ਡਾਇਰੈਕਟਰ ਨੂੰ ਪ੍ਰਸ਼ੰਸਾ ਪੁਰਸਕਾਰ ਪ੍ਰਦਾਨ ਕੀਤਾ। ਮੈਰੀਲੈਂਡ ਹਾਇਰ ਐਜੂਕੇਸ਼ਨ ਕਮਿਸ਼ਨ ਦੇ ਸਕੱਤਰ ਡਾਕਟਰ ਸੰਜੇ ਰਾਏ ਨੇ ਵੀ ਸਮਾਗਮ ਦੇ ਵਿੱਚ ਬੋਲਦਿਆਂ ਕਾਲਜਾਂ ਤੇ ਕਮਿਸ਼ਨ ਦੇ ਸਹਿਯੋਗੀ ਯਤਨਾਂ ਦੀ ਡੂੰਘੀ ਸ਼ਲਾਘਾ ਕੀਤੀ। ਉਹਨਾਂ ਨੇ ਭਾਈਚਾਰਿਆਂ ਨੂੰ ਮਜ਼ਬੂਤ ਕਰਨ ਵਿੱਚ ਸਿੱਖਿਆ ਦੀ ਭੂਮਿਕਾ ਦੀ ਸ਼ਲਾਘਾ ਕੀਤੀ ਅਤੇ ਭਵਿੱਖ ਦੇ ਨੇਤਾਵਾਂ ਨੂੰ ਆਕਾਰ ਦੇਣ ਵਿੱਚ ਉੱਚ ਸਿੱਖਿਆ ਦੀ ਮਹੱਤਤਾ ਤੇ ਜ਼ੋਰ ਦਿੱਤਾ।
ਇਸ ਮੌਕੇ ਸ਼੍ਰੀਮਤੀ ਲੀ, Secretary of State, Director Walker ਨੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਿਸ਼ਨ ਏਕਤਾ, ਸਮਾਨਤਾ ਤੇ ਮਾਨਵਤਾ ਦੀ ਸੇਵਾ ਨੂੰ ਉਤਸ਼ਾਹਿਤ ਕਰਨ ਲਈ ਦਿਲੋਂ ਭਾਸ਼ਣ ਦਿੱਤੇ। ਉਹਨਾਂ ਨੇ ਗਵਰਨਰ ਵੇਸ ਮੋਰ ਤੇ ਉਪ ਗਵਰਨਰ ਅਰੁਣਾ ਮਿਲਰ ਦੀ ਅਗਵਾਈ ਹੇਠ ਦੱਖਣੀ ਏਸ਼ੀਆਈ ਅਮਰੀਕੀ ਭਾਈਚਾਰੇ ਦੁਆਰਾ ਲਗਾਤਾਰ ਕੀਤੀ ਜਾ ਰਹੀ ਪ੍ਰਗਤੀ ਦੀ ਸ਼ਲਾਘਾ ਕੀਤੀ। ਕਮਿਸ਼ਨ ਨੇ ਵਿਭਿੰਨ ਭਾਈਚਾਰਿਆਂ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਲਿਆਉਣ, ਸਹਿਯੋਗ, ਸਮਝਦਾਰੀ ਅਤੇ ਸਾਂਝੇ ਸੱਭਿਆਚਾਰਕ ਮਾਣ ਦੁਆਰਾ ਬੰਧਨ ਨੂੰ ਮਜ਼ਬੂਤ ਕਰਨ ਦੇ ਆਪਣੇ ਮਿਸ਼ਨ ਦੀ ਪੁਸ਼ਟੀ ਕੀਤੀ। ਵਿਸਾਖੀ ਦਾ ਜਸ਼ਨ ਇਸ ਗੱਲ ਦੀ ਇੱਕ ਚਮਕਦਾਰ ਉਦਾਹਰਣ ਵਜੋਂ ਕੰਮ ਕਰਦਾ ਹੈ ਕਿ ਕਿਵੇਂ ਪਰੰਪਰਾ, ਭਾਈਚਾਰਕ ਸੇਵਾ ਅਤੇ ਸੱਭਿਆਚਾਰਕ ਅਮੀਰੀ ਸਮਾਜ ਨੂੰ ਅੱਗੇ ਵਧਾਉਂਦੀ ਹੈ। ਇਸ ਮੌਕੇ ਉੱਘੀਆਂ ਸ਼ਖਸੀਅਤਾਂ ਦੇ ਵਿੱਚ doctor Surinder Singh Gill, Ambassador for Peace, Jassi Singh, ਸਾਬਕਾ chairman, doctor Saluja, Harpreet Singh Gill, Davinder Singh Gill, Director Sikhs of D M V, Harbans Singh Khalsa, chairman ਅਤੇ ਮਨਿੰਦਰ ਸਿੰਘ ਖਾਲਸਾ ਮੌਜੂਦ ਰਹੇ। ਇਸ ਮੌਕੇ ਪੱਤਰਕਾਰੀ ਖੇਤਰ ਵੱਲੋਂ ਸਬਰੰਗ ਟੀਵੀ ਦੇ ਸੀਈਓ ਸਰਦਾਰ ਹਰਜੀਤ ਸਿੰਘ ਹੁੰਦਲ, ਸੁਰਮੁਖ ਸਿੰਘ ਮਾਨਕੂ ਵਾਇਸ ਹਾਊਸ ਤੇ ਸੁਖਪਾਲ ਸਿੰਘ ਧਨੋਆ ਵੱਲੋਂ ਸਮਾਗਮ ਨੂੰ ਕਲਮਬੰਦ ਕਰਕੇ ਪਬਲਿਕ ਦੇ ਹਿੱਤ ਕੀਤਾ ਗਿਆ। ਸੋ ਇਸ ਤਰ੍ਹਾਂ ਸਮੁੱਚਾ ਵਿਸਾਖੀ ਸਮਾਗਮ ਪ੍ਰਭਾਵਸ਼ਾਲੀ ਰਿਹਾ।
Sabrang Tv ਤੇ ਤੁਹਾਡਾ ਸਵਾਗਤ ਹੈ। ਮੈਂ ਤੁਹਾਡਾ ਆਪਣਾ ਹਰਜੀਤ ਹੁੰਦਲ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਦੋਸਤੋ, ਜਿਵੇਂ ਵਿਸਾਖ ਦਾ ਮਹੀਨਾ, ਵਿਸਾਖੀ ਨੂੰ ਦੁਨੀਆ ਦੇ ਕੋਨੇ-ਕੋਨੇ 'ਚ ਸਿੱਖ ਧਰਮ ਨਾਲ ਸੰਬੰਧਿਤ ਔਰ ਹੋਰ ਕਮਿਊਨਿਟੀਆਂ ਜਿਹੜੀਆਂ ਉਹ ਮਨਾਉਂਦੀਆਂ ਨੇ। ਅੱਜ ਮੈਰੀਲੈਂਡ ਗਵਰਨਰ ਹਾਊਸ ਵੱਲੋਂ ਵਿਸਾਖੀ ਨੂੰ ਬੜੇ ਉਤਸ਼ਾਹ ਨਾਲ ਮਨਾਇਆ ਗਿਆ। ਵੱਖ-ਵੱਖ ਬੁਲਾਰਿਆਂ ਨੇ ਵਿਸਾਖੀ ਦੀ ਮਹੱਤਤਾ ਬਾਰੇ ਦੱਸਿਆ, ਕਮਿਊਨਿਟੀ ਦੀਆਂ ਗੱਲਾਂ ਕੀਤੀਆਂ, ਆਉਣ ਵਾਲੇ ਸਮੇਂ ਨੂੰ ਸਿੱਖਾਂ ਨਾਲ ਉਹਨਾਂ ਦਾ ਕਿੱਦਾਂ ਦਾ ਵਰਤਾਓ ਹੋਏਗਾ, ਉਹਦੇ ਬਾਰੇ ਗੱਲਬਾਤ ਕੀਤੀ ਹੈ ਔਰ ਗੁਰੂ ਗੋਬਿੰਦ ਸਿੰਘ ਜੀ ਦੇ ਉਚਾਰੇ ਸ੍ਰੀ ਗੁਰੂ ਗ੍ਰੰਥ ਸਾਹਿਬ 'ਚ ਲਿਖੇ ਹੋਏ ਸ਼ਬਦਾਂ ਨੂੰ ਭਾਈ ਭਾਈ ਸਾਹਿਬ ਭਾਈ ਸੁਰਿੰਦਰ ਸਿੰਘ ਜੀ ਨੇ ਬੜੇ ਹੀ ਚੰਗੇ ਤਰੀਕੇ ਨਾਲ ਸੰਗਤਾਂ ਨੂੰ ਸੁਣਾ ਕੇ ਨਿਹਾਲ ਕੀਤਾ ਔਰ ਉਹਦੇ ਖਾਸ ਇੰਗਲਿਸ਼ ਅਰਥ ਵੀ ਦੱਸੇ ਦੇ ਨਾਲ, ਕਿਉਂਕਿ ਇੰਗਲਿਸ਼ ਅਮਰੀਕਨ ਕਮਿਊਨਿਟੀ ਦੇ ਵੀ ਕਈ ਲੋਕ ਇੱਥੇ ਆਏ ਹੋਏ ਸਨ। ਅੱਜ ਵਿਸਾਖੀ ਨੂੰ ਬੜੇ ਉਤਸ਼ਾਹ ਦੇ ਨਾਲ ਮੈਰੀਲੈਂਡ 'ਚ ਮਨਾਇਆ ਗਿਆ। ਦੇਖਦੇ ਰਹਿਣਾ Sabrang Tv, ਤੁਹਾਡਾ ਆਪਣਾ ਹਰਜੀਤ ਹੁੰਦਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸੋਲਾਂ ਵਿਸਾਖ ਨੂੰ ਮੈਰੀਲੈਂਡ ਵਿੱਚ ਸਟੇਟ ਗਵਰਨਮੈਂਟ ਵੱਲੋਂ ਗਵਰਨਰ ਵੈਸਮੋਰ ਅਤੇ ਲੈਫਟੀਨੈਂਟ ਗਵਰਨਰ ਅਰੁਣਾ ਮਿਲਰ ਅਤੇ ਸਾਰੇ ਸਟਾਫ ਵੱਲੋਂ, ਸਾਰੇ ਡਿਪਾਰਟਮੈਂਟ ਵੱਲੋਂ ਜੋ ਵਿਸਾਖੀ ਦਾ ਦਿਹਾੜਾ ਇਸ ਜਗ੍ਹਾ ਤੇ ਮਨਾਇਆ ਜਾ ਰਿਹਾ ਹੈ। ਤੋਂ ਵੱਖਰੀਆਂ ਵੱਖਰੀਆਂ ਕਮਿਊਨਿਟੀਜ਼ ਤੋਂ ਲੋਕ ਆਏ ਨੇ। ਬੜੇ ਉਤਸ਼ਾਹ ਨਾਲ ਇਸ ਦਿਨ ਨੂੰ ਸਟੇਟ ਵੱਲੋਂ ਵੀ ਤੇ ਵੱਖ-ਵੱਖ ਧਰਮਾਂ ਵੱਲੋਂ, ਵੱਖ-ਵੱਖ ਕਮਿਊਨਿਟੀਜ਼ ਵੱਲੋਂ ਮਨਾਇਆ ਗਿਆ ਹੈ। ਸਿੱਖਾਂ ਵੱਲੋਂ ਵੀ ਬੜੇ ਵੱਡੇ ਪੱਧਰ ਤੇ ਇਸ ਸਮਾਗਮ 'ਚ, ਇਸ ਪ੍ਰੋਗਰਾਮ ਵਿੱਚ ਸ਼ਮੂਲੀਅਤ ਹੋਈ ਹੈ, ਜਿਹਦੇ ਵਿੱਚ ਦਸਵੇਂ ਪਾਤਸ਼ਾਹੀ ਦੇ ਸ਼ਬਦ ਤੋਂ ਸ਼ੁਰੂਆਤ ਹੋਈ ਅਤੇ ਸਾਰਿਆਂ ਨੇ, ਜਿੰਨੇ ਵੀ ਅਫੀਸ਼ੀਅਲਸ ਇੱਥੇ ਆਏ ਨੇ, ਉਹਨਾਂ ਨੇ ਆਪੋ ਆਪਣੇ ਢੰਗ ਨਾਲ ਇਸ ਸਮੇਂ ਨੂੰ ਅ, ਸਾਰੇ ਅ, ਜਿਹੜੀ ਕਮਿਊਨਿਟੀ ਨੂੰ ਸ਼ੁਭ ਕਾਮਨਾ ਦਿੱਤੀਆਂ। ਸੋ ਸਾਨੂੰ ਬੜੀ ਖੁਸ਼ੀ ਹੈ, ਆਉਣ ਵਾਲੇ ਸਮੇਂ ਦੇ ਵਿੱਚ ਇਸ ਤਰ੍ਹਾਂ ਦੇ ਜਿਹੜੇ ਕਮਿਊਨਿਟੀ ਨੂੰ ਕਮਿਊਨਿਟੀਜ਼ ਨੂੰ ਇਕੱਠਿਆਂ ਕਰਨ ਵਾਲੇ ਪ੍ਰੋਗਰਾਮ ਜਿਹੜੇ ਨੇ ਹੁੰਦੇ ਰਹਿਣ, ਇਸ ਲਈ ਸਾਡੀ ਅਰਦਾਸ ਵੀ ਹੈ ਤੇ ਸਾਰੇ ਕਮਿਊਨਿਟੀ ਨੂੰ ਇਹ ਰਿਕੁਐਸਟ ਵੀ ਹੈ ਵੀ ਆਪਾਂ ਰਲ ਕੇ ਇਹਨਾਂ ਦਿਨਾਂ ਨੂੰ ਮਨਾਇਆ ਕਰੀਏ, ਤਾਂ ਕਿ ਸਟੇਟ ਵਿੱਚ ਸਾਡੀ ਕਮਿਊਨਿਟੀ ਦੀ, ਪੰਜਾਬੀ ਕਮਿਊਨਿਟੀ ਦੀ, ਸਿੱਖ ਕਮਿਊਨਿਟੀ ਦੀ ਰਿਕੋਗਨੀਸ਼ਨ ਵੱਧ ਤੋਂ ਵੱਧ ਵਧੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
Hello, everyone. I'm Maryland Secretary of State Susan Lee, and I'd like to wish everyone a happy Vaisakhi, a, a time where we can come celebrate our rich diversity, our community, hope, and renewal, and everything that is wonderful and beautiful. And again, happy Vaisakhi, everybody.
So Vaisakhi represents the harvest, a renewal, the, the energy of love, the energy of coming together of people. And it's a time for us to really think about how we can show love by how we treat one another. A very special time, and I'm grateful to be here with the South Asian community celebrating Vaisakhi.
Thank you, Captain, for coming over. It's a pleasure to have you here and hope you have enjoyed the function and learned a lot from today's presentations.
Absolutely. Yes, indeed.
Thank you.
Thank you.
Bharat ਨੇ ਇੱਕ ਵਾਰ ਫਿਰ ਪਾਕਿਸਤਾਨ ਦੀ ਚਿੰਤਾ ਵਧਾਉਣ ਦੀ ਤਿਆਰੀ ਕਰ ਲਈ ਹੈ। ਜੀ ਹਾਂ, ਪਾਕਿਸਤਾਨ ਨੇ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਲਈ ਆਪਣਾ ਏਅਰ ਸਪੇਸ ਬੰਦ ਕਰ ਦਿੱਤਾ ਸੀ। ਹੁਣ ਭਾਰਤ ਵੀ ਇਸ ਦਾ ਮੁਕਾਬਲਾ ਕਰਨ ਦੀ ਤਿਆਰੀ ਕਰ ਰਿਹਾ ਹੈ। ਭਾਰਤ ਪਾਕਿਸਤਾਨ ਲਈ ਆਪਣਾ ਹਵਾਈ ਖੇਤਰ ਬੰਦ ਕਰ ਸਕਦਾ ਹੈ, ਨਾਲ ਹੀ ਪਾਣੀ ਰਾਹੀਂ ਆਉਣ ਜਾਣ ਉੱਤੇ ਵੀ ਰੋਕ ਲਗਾਉਣ ਦੀ ਯੋਜਨਾ ਬਣਾਈ ਜਾ ਰਹੀ ਹੈ। ਭਾਰਤ ਹੁਣ ਪਾਕਿਸਤਾਨ ਲਈ ਆਪਣਾ ਹਵਾਈ ਖੇਤਰ ਬੰਦ ਕਰਨ ਦੀ ਤਿਆਰੀ ਕਰ ਰਿਹਾ ਹੈ। ਜੇਕਰ ਅਜਿਹਾ ਹੁੰਦਾ ਹੈ ਤਾਂ ਪਾਕਿਸਤਾਨ ਨੂੰ ਵੱਡਾ ਨੁਕਸਾਨ ਹੋਵੇਗਾ। ਉਧਰ ਕੈਨੇਡਾ ਵਿੱਚ ਅਠਾਈ ਅਪ੍ਰੈਲ ਨੂੰ ਹੋਈਆਂ ਸੰਘੀ ਚੋਣਾਂ ਲਈ ਵੋਟਾਂ ਦੀ ਗਿਣਤੀ ਜਾਰੀ ਹੈ। ਪੂਰਬੀ ਸੂਬੇ ਨਿਊ ਫਾਊਂਡਲੈਂਡ ਅਤੇ ਲੈਬਰਾਡੋਰ ਵਿੱਚ VOTING ਖਤਮ ਹੋਣ ਦੇ ਨਾਲ ਹੀ ਸਾਰੀਆਂ ਤਿੰਨ ਸੌ ਤਰਤਾਲੀ ਸੀਟਾਂ ਤੇ ਵੋਟਾਂ ਦੀ ਗਿਣਤੀ ਜਾਰੀ ਹੈ। ਸ਼ੁਰੂਆਤੀ ਰੁਝਾਨਾਂ ਦੇ ਵਿੱਚ ਮਾਰਕ ਕਾਰਨੀ ਦੀ ਲਿਬਰਲ ਪਾਰਟੀ ਲੀਡ ਹਾਸਲ ਕਰਦੀ ਜਾਪਦੀ ਹੈ। ਸ਼ੁਰੂਆਤੀ ਵੋਟਾਂ ਦੀ ਗਿਣਤੀ ਦੇ ਅਨੁਸਾਰ ਮਾਰਕ ਕਾਰਨੀ ਦੀ ਅਗਵਾਈ ਵਾਲੀ ਲਿਬਰਲ ਪਾਰਟੀ ਸੀਟਾਂ ਅਤੇ ਵੋਟਰ ਸ਼ੇਅਰ ਦੋਵਾਂ ਦੇ ਵਿੱਚ ਮਜ਼ਬੂਤ ਲੀਡ ਦਾ ਆਨੰਦ ਮਾਣ ਰਹੀ ਹੈ। ਤਾਜ਼ਾ ਰੁਝਾਨਾਂ ਦੇ ਅਨੁਸਾਰ ਲਿਬਰਲ ਪਾਰਟੀ ਨੇ ਤੇਈ ਸੀਟਾਂ ਜਿੱਤੀਆਂ ਨੇ ਤੇ ਪਚਾਸੀ ਸੀਟਾਂ ਤੇ ਅੱਗੇ ਹੈ, ਜਦੋਂ ਕਿ ਕੰਜ਼ਰਵੇਟਿਵ ਪਾਰਟੀ ਨੇ ਬਾਰਾਂ ਸੀਟਾਂ ਜਿੱਤੀਆਂ ਨੇ ਅਤੇ ਉਣਹੱਤਰ ਸੀਟਾਂ ਤੇ ਅੱਗੇ ਹੈ।
ਬਹੁਮਤ ਪ੍ਰਾਪਤ ਕਰਨ ਦੇ ਲਈ ਕਿਸੇ ਪਾਰਟੀ ਨੂੰ ਘੱਟੋ-ਘੱਟ ਇੱਕ ਸੌ ਬਹੱਤਰ ਸੀਟਾਂ ਜਿੱਤਣ ਦੀ ਜ਼ਰੂਰਤ ਹੁੰਦੀ ਹੈ। ਇਸ ਵਾਰ ਕੈਨੇਡੀਅਨ ਚੋਣਾਂ ਦੇ ਵਿੱਚ ਰਿਕਾਰਡ ਤੋੜ VOTING ਹੋਈ ਹੈ। ਚੋਣ ਅਧਿਕਾਰੀਆਂ ਦੇ ਅਨੁਸਾਰ ਰਿਕਾਰਡ ਸੱਤ ਦਸ਼ਮਲਵ ਤਿੰਨ ਮਿਲੀਅਨ ਕੈਨੇਡੀਅਨਸ ਨੇ ਵੋਟ ਪਾਈ, ਜੋ ਕਿ ਸਾਲ ਦੋ ਹਜ਼ਾਰ ਇੱਕੀ ਦੀਆਂ ਚੋਣਾਂ ਨਾਲੋਂ ਪੱਚੀ ਫੀਸਦੀ ਵੱਧ ਹੈ। ਉਧਰ ਪਾਕਿਸਤਾਨੀ ਫੌਜ ਨੇ ਜੰਮੂ ਕਸ਼ਮੀਰ ਦੇ ਵਿੱਚ ਕੰਟਰੋਲ ਰੇਖਾ ਦੇ ਨਾਲ ਮੁੜ ਗੋਲੀਬਾਰੀ ਦੀ ਉਲੰਘਣਾ ਕੀਤੀ ਹੈ। ਅਧਿਕਾਰੀਆਂ ਨੇ ਕਿਹਾ ਕਿ ਪਾਕਿਸਤਾਨੀ ਸੁਰੱਖਿਆ ਬਲਾਂ ਨੇ ਜੰਮੂ ਜ਼ਿਲ੍ਹੇ ਦੇ ਅਖਨੂਰ ਸੈਕਟਰ ਦੇ ਵਿੱਚ ਸਰਹੱਦ ਪਾਰੋਂ ਬਿਨਾਂ ਕਿਸੇ ਭੜਕਾਹਟ ਦੇ ਫਾਇਰਿੰਗ ਕੀਤੀ। ਪਿਛਲੇ ਹਫ਼ਤੇ ਪਹਿਲਗਾਮ ਦਹਿਸ਼ਤੀ ਹਮਲੇ ਦੇ ਵਿੱਚ, ਜਿਸ ਵਿੱਚ ਛੱਬੀ ਲੋਕਾਂ ਦੀ ਜਾਨ ਗਈ ਸੀ, ਮਗਰੋਂ ਦੋਵਾਂ ਮੁਲਕਾਂ ਦੇ ਰਿਸ਼ਤਿਆਂ ਦੇ ਵਿੱਚ ਬਣੀ ਤਲਖੀ ਦਰਮਿਆਨ ਇਹ ਲਗਾਤਾਰ ਪੰਜਵੀਂ ਰਾਤ ਹੈ ਜਦੋਂ ਪਾਕਿਸਤਾਨ ਨੇ ਬਿਨਾਂ ਭੜਕਾਹਟ ਤੋਂ ਗੋਲੀਬਾਰੀ ਕੀਤੀ ਹੈ। ਫੌਜੀ ਅਧਿਕਾਰੀਆਂ ਨੇ ਕਿਹਾ ਕਿ ਅਠਾਈ ਤੇ ਉਨੱਤੀ ਅਪ੍ਰੈਲ ਦੀ ਦਰਮਿਆਨੀ ਰਾਤ ਨੂੰ ਪਾਕਿਸਤਾਨੀ ਫੌਜ ਨੇ ਕੰਟਰੋਲ ਰੇਖਾ ਦੇ ਨਾਲ ਕੁਪਵਾੜਾ ਤੇ ਬਾਰਾਮੂਲਾ ਜ਼ਿਲ੍ਹਿਆਂ ਦੇ ਨਾਲ ਅਖਨੂਰ ਸੈਕਟਰ ਦੇ ਵਿੱਚ ਵੀ ਬਿਨਾਂ ਕਿਸੇ ਭੜਕਾਹਟ ਤੋਂ ਫਾਇਰਿੰਗ ਕੀਤੀ। ਉਹਨਾਂ ਕਿਹਾ ਕਿ ਭਾਰਤੀ ਸਲਾਮਤੀ ਦਸਤਿਆਂ ਨੇ ਇਸ ਗੋਲੀਬਾਰੀ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਹੈ। ਦੋਵਾਂ ਮੁਲਕਾਂ ਦਰਮਿਆਨ ਵਧਦੇ ਟਕਰਾਅ ਕਰਕੇ ਸਰਹੱਦੀ ਇਲਾਕਿਆਂ ਦੇ ਵਿੱਚ ਰਹਿੰਦੇ ਲੋਕ ਦਹਿਸ਼ਤ ਦੇ ਵਿੱਚ ਨੇ। ਖਬਰਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੇਗਾ। ਫਿਲਹਾਲ ਰੁਕਦੇ ਹਾਂ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ।
This program is sponsored by Doctor Surinder Singh Gill, Immigration Consultant.
ਤਾਜ਼ੀਆਂ ਖਬਰਾਂ ਦੇਖਣ ਲਈ ਹੁਣੇ ਸਬਸਕ੍ਰਾਈਬ ਕਰੋ Sabrang T V ਨੂੰ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਉਧਰ ਪਰਥ ਦੇ ਇੱਕ ਸ਼ਹਿਰ ਡੋਂਗਾਰਾ ਸ਼ਹਿਰ ਦੇ ਵਿੱਚ ਸਿੱਖ ਲੇਨ ਦਾ ਉਦਘਾਟਨ ਕੀਤਾ ਗਿਆ ਹੈ, ਜੋ ਪੱਛਮੀ ਆਸਟ੍ਰੇਲੀਆ ਦੇ ਵਿੱਚ ਸਿੱਖ ਭਾਈਚਾਰੇ ਦੇ ਯੋਗਦਾਨ ਨੂੰ ਸਮਰਪਿਤ ਪਹਿਲੀ ਅਧਿਕਾਰਕ ਜਗ੍ਹਾ ਹੈ।
One, two, three, go!
ਇਸ ਇਤਿਹਾਸਿਕ ਸਮਾਗਮ ਦੇ ਵਿੱਚ ਦੋ ਸੌ ਲੋਕਾਂ ਨੇ ਹਿੱਸਾ ਲਿਆ, ਜਿਨ੍ਹਾਂ ਦੇ ਵਿੱਚ ਪਰਥ ਤੋਂ ਆਏ ਸਿੱਖ ਭਾਈਚਾਰੇ ਦੇ ਮੈਂਬਰ ਵੀ ਸ਼ਾਮਿਲ ਰਹੇ। ਪਰਥ ਤੋਂ ਤਿੰਨ ਸੌ ਸੱਠ ਕਿਲੋਮੀਟਰ ਉੱਤਰ ਵਿੱਚ ਸਥਿਤ ਡੋਂਗਾਰਾ ਦੇ ਵਿੱਚ ਵੀਹਵੀਂ ਸਦੀ ਦੇ ਸ਼ੁਰੂ ਦੇ ਵਿੱਚ ਪੱਛਮੀ ਆਸਟ੍ਰੇਲੀਆ ਦਾ ਸਭ ਤੋਂ ਵੱਡਾ ਸਿੱਖ ਭਾਈਚਾਰਾ ਰਹਿੰਦਾ ਸੀ। ਇਰਵਿਨ ਡਿਸਟ੍ਰਿਕਟ ਹਿਸਟੋਰੀਕਲ ਸੁਸਾਇਟੀ ਨੇ ਦੋ ਸਾਲਾਂ ਦੀ ਮੁਹਿੰਮ ਚਲਾਈ ਤਾਂ ਜੋ ਇਸ ਵਿਰਾਸਤ ਨੂੰ ਸਨਮਾਨਿਤ ਕੀਤਾ ਜਾ ਸਕੇ। ਇਸ ਮੌਕੇ ਤਰੁਣਪ੍ਰੀਤ ਸਿੰਘ ਨੇ ਕਿਹਾ ਕਿ ਹੁਣ ਸਾਡੀਆਂ ਜੜ੍ਹਾਂ ਮਜ਼ਬੂਤ ਹੋ ਚੁੱਕੀਆਂ ਨੇ। ਸਿੱਖ ਲੇਨ ਦੀ ਮਾਨਤਾ ਪੱਛਮੀ ਆਸਟ੍ਰੇਲੀਆ ਦੇ ਬਹੁ ਸੱਭਿਅਕ ਇਤਿਹਾਸ ਨੂੰ ਸਨਮਾਨਿਤ ਕਰਦਿਆਂ ਇੱਕ ਮਾਣਯੋਗ ਪੜਾਅ ਹੈ।
ਇਸ ਸਾਲ ਦਾ ਪਦਮ ਪੁਰਸਕਾਰ ਸਮਾਰੋਹ ਬੀਤੇ ਦਿਨੀ ਯਾਨੀ ਕਿ ਸੋਮਵਾਰ ਨੂੰ ਰਾਸ਼ਟਰਪਤੀ ਭਵਨ ਵਿਖੇ ਹੋਇਆ, ਜਿੱਥੇ ਰਾਸ਼ਟਰਪਤੀ ਦ੍ਰੋਪਦੀ ਮੁਰਮੂ ਨੇ ਦੇਸ਼ ਭਰ ਤੋਂ ਕਈ ਉਪਲਬਧੀਆਂ ਹਾਸਲ ਕਰਨ ਵਾਲਿਆਂ ਨੂੰ ਸਨਮਾਨਿਤ ਕੀਤਾ। ਇਹ ਪੁਰਸਕਾਰ ਭਾਰਤ ਦੇ ਸਰਵਉੱਚ ਨਾਗਰਿਕ ਸਨਮਾਨਾਂ ਵਿੱਚੋਂ ਇੱਕ ਨੇ ਅਤੇ ਵੱਖ-ਵੱਖ ਖੇਤਰਾਂ ਦੇ ਵਿੱਚ ਸ਼ਾਨਦਾਰ ਕੰਮ ਨੂੰ ਮਾਨਤਾ ਦਿੰਦੇ ਨੇ। ਪ੍ਰਸਿੱਧ ਗਾਇਕਾ ਜਸਪਿੰਦਰ ਨਰੂਲਾ ਨੂੰ ਕਲਾ ਦੇ ਖੇਤਰ ਵਿੱਚ ਉਹਨਾਂ ਦੇ ਯੋਗਦਾਨ ਦੇ ਲਈ ਪਦਮ ਸ਼੍ਰੀ ਪੁਰਸਕਾਰ ਮਿਲਿਆ। ਨਰੂਲਾ ਕਈ ਸਾਲਾਂ ਤੋਂ ਭਾਰਤੀ ਸੰਗੀਤ ਵਿੱਚ ਇੱਕ ਸਤਿਕਾਰਤ ਹਸਤੀ ਰਹੀ ਹੈ। ਆਪਣੇ ਕਰੀਅਰ ਦੇ ਦੌਰਾਨ ਗਾਇਕਾ, ਜੋ ਆਪਣੇ ਪ੍ਰਸਿੱਧ ਗੀਤ ਪਿਆਰ ਤੋਂ ਹੋਣਾ ਹੀ ਥਾ ਲਈ ਜਾਣੀ ਜਾਂਦੀ ਹੈ, ਨੇ ਕਈ ਹਿੱਟ ਟਰੈਕਾਂ ਨੂੰ ਆਪਣੀ ਆਵਾਜ਼ ਦਿੱਤੀ ਹੈ, ਜਿਨ੍ਹਾਂ ਵਿੱਚ ਵਿਰਾਸਤ ਦਾ ਤਾਰੇ ਹੈ ਬਾਰਾਤੀ, ਜੁਦਾਈ ਦਾ ਜੁਦਾਈ ਜੁਦਾਈ ਅਤੇ ਬਾਦਸ਼ਾਹ ਦਾ ਹੰਗਾਮਾ ਹੋ ਜਾਏ ਸ਼ਾਮਿਲ ਨੇ। ਪਹਿਲਗਾਮ 'ਚ ਹੋਏ ਪਾਕਿਸਤਾਨੀ ਅੱਤਵਾਦੀ ਹਮਲੇ ਦੇ ਵਿਰੋਧ 'ਚ ਅਤੇ ਗੋਲੀਆਂ ਨਾਲ ਸ਼ਹੀਦ ਹੋਏ ਸਤਾਈ ਭਾਰਤੀਆਂ ਦੀ ਆਤਮਿਕ ਸ਼ਾਂਤੀ ਦੇ ਲਈ ਫਤਿਹਗੜ੍ਹ ਚੂੜੀਆਂ ਵਿਖੇ ਸਾਬਕਾ ਮੰਤਰੀ ਅਤੇ ਮੌਜੂਦਾ ਵਿਧਾਇਕ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਦੀ ਅਗਵਾਈ 'ਚ ਕਾਂਗਰਸੀਆਂ ਵੱਲੋਂ ਵਿਸ਼ਾਲ ਕੈਂਡਲ ਮਾਰਚ ਕੱਢਿਆ ਗਿਆ, ਜੋ ਫਤਿਹਗੜ੍ਹ ਚੂੜੀਆਂ ਦੇ ਤਲਾਬ ਵਾਲਾ ਮੰਦਰ ਤੋਂ ਸ਼ੁਰੂ ਹੋ ਕੇ ਵੱਖ-ਵੱਖ ਬਾਜ਼ਾਰਾਂ 'ਚੋਂ ਹੁੰਦਾ ਹੋਇਆ ਮੱਛੀ ਮੰਡੀ ਚੌਂਕ ਵਿਖੇ ਜਾ ਕੇ ਸਮਾਪਤ ਹੋਇਆ। ਇਸ ਮੌਕੇ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਤੇ ਵੱਖ-ਵੱਖ ਕਾਂਗਰਸੀ ਆਗੂਆਂ ਨੇ ਕਿਹਾ ਹੈ ਕਿ ਕੇਂਦਰ ਦੀ ਮੋਦੀ ਸਰਕਾਰ ਨੂੰ ਸਖਤ ਕਦਮ ਚੁੱਕਣੇ ਚਾਹੀਦੇ ਨੇ ਅਤੇ ਪਾਕਿਸਤਾਨ ਦੇ ਅੱਤਵਾਦੀਆਂ ਨੂੰ ਠੋਕਵਾਂ ਜਵਾਬ ਦੇਣਾ ਚਾਹੀਦਾ ਹੈ, ਤਾਂ ਜੋ ਅੱਗੇ ਤੋਂ ਕੋਈ ਵੀ ਅਜਿਹੀ ਘਿਨਾਉਣੀ ਹਰਕਤ ਨਾ ਕਰ ਸਕੇ।
ਦੇਖੋ, ਜਿਹੜਾ ਪਹਿਲਗਾਮ 'ਤੇ ਘਟਨਾ ਹੋਈ ਆ, ਜਿਹੜੇ ਨਿਰਦੋਸ਼ ਮਾਰੇ ਗਏ ਨੇ, ਉਹਨਾਂ ਦੇ ਪਰਿਵਾਰਾਂ ਨਾਲ ਪੀੜ ਸਾਂਝੀ ਕਰਦਿਆਂ ਹੋਇਆਂ, ਉਹਨਾਂ ਦੇ ਪਰਿਵਾਰਾਂ ਨਾਲ ਦੁੱਖ ਸਾਂਝੇ ਕਰਦਿਆਂ ਹੋਇਆਂ ਅਸੀਂ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ ਆ, ਕਿਉਂਕਿ ਬਾਣੀ 'ਚ ਲਿਖਿਆ, ਜੋ ਪੜੋਸੀ ਕੇ ਹੁਆ ਉਹ ਆਪਣੇ ਵੀ ਜਾਨ। ਜੇ ਅੱਜ ਤੇਰੇ ਕਿਸੇ ਗੁਆਂਢੀ ਨਾਲ ਗੱਲ ਹੋਈ ਆ ਤੇ ਖੁਸ਼ ਨਾ ਹੋ, ਕਿਸੇ ਦਿਨ ਤੇਰੇ ਨਾਲ ਵੀ ਹੋ ਸਕਦੀ। ਇਹ ਭਾਣਾ ਕਿਸੇ ਹਿੰਦੁਸਤਾਨੀ ਨਹੀਂ ਵਰਤ ਸਕਦਾ। ਤੇ ਅੱਜ ਸਾਡਾ ਵੇਲਾ ਵਾ ਸਾਰੀਆਂ ਪਾਰਟੀਆਂ ਛੱਡ ਕੇ, ਸਾਰੇ ਧਰਮ ਛੱਡ ਕੇ, ਇੱਕ ਹਿੰਦੁਸਤਾਨੀ ਬਣ ਕੇ ਇਸ ਦੁੱਖ ਦੇ ਵਿੱਚ ਉਹਨਾਂ ਪਰਿਵਾਰਾਂ ਨਾਲ ਖਲੋਈਏ ਤੇ ਮੁਲਕ ਦੀ ਸਰਕਾਰ ਨਾਲ ਖਲੋਈਏ। ਸੈਂਟਰ ਸਰਕਾਰ ਕੀ ਐਕਸ਼ਨ ਲੈਂਦੀ, ਨਹੀਂ ਲੈਂਦੀ, ਉਹਨਾਂ ਦਾ ਕੰਮ ਆ, ਪਰ ਅਸੀਂ ਸਾਰੀਆਂ ਪਾਰਟੀਆਂ ਛੱਡ ਕੇ, ਕੋਈ ਕਾਂਗਰਸੀ ਨਹੀਂ, ਕੋਈ ਅਕਾਲੀ ਨਹੀਂ, ਕੁਛ ਨਹੀਂ, ਅਸੀਂ ਅੱਜ ਇੱਕ ਹਿੰਦੁਸਤਾਨੀ ਹੋਣ ਦੇ ਨਾਤੇ ਇਸ ਐਕਸ਼ਨ, ਜੋ ਐਕਸ਼ਨ ਕਰਕੇ ਉਹਨਾਂ ਨਾਲ ਖਲੋਤੇ ਆ ਤੇ ਇੱਕ ਦੁੱਖ ਸਾਂਝਾ ਕਰਨ ਲਈ ਸਾਰੇ ਸ਼ਹਿਰ ਵਾਸੀ ਇਕੱਠੇ ਹੋਏ।
ਘਟਨਾ ਤੋਂ ਬਾਅਦ ਅ, ਭਾਰਤ ਪਾਕਿਸਤਾਨ ਦੇ ਜੰਗ ਵਰਗੇ ਵੀ ਹਾਲਾਤ ਬਣ ਗਏ ਆ, ਸਾਡਾ ਸਰਹੱਦੀ ਏਰੀਆ।
ਦੇਖੋ, ਜੰਗ ਦੇ ਹਾਲਾਤ ਬਣੇ ਨੇ, ਪਰ ਜੰਗ ਲੱਗਣੀ ਨਹੀਂ ਲੱਗਣੀ, ਕੀ ਐਕਸ਼ਨ ਕਰਨਾ ਸੈਂਟਰ ਸਰਕਾਰ ਦਾ ਕੰਮ ਹੈ। ਅਸੀਂ ਤਾਂ ਦੁੱਖ ਸਾਂਝਾ ਕਰਨ ਲਈ ਇਕੱਠੇ ਹੋਏ ਆ। ਕਿਹੋ ਜਿਹਾ ਐਕਸ਼ਨ ਕਰਨਾ ਇਹ ਦਿੱਲੀ ਵਾਲਿਆਂ ਦਾ ਫੈਸਲਾ, ਫੌਜਾਂ ਦਾ ਫੈਸਲਾ।
ਅਸੀਂ ਉਹਨਾਂ ਦੇ ਨਾਲ।
ਪੁਲਵਾਮਾ ਦੇ ਵਿੱਚ ਹੋਇਆ ਆ, ਪਾਕਿਸਤਾਨ ਦੀ ਨਿੰਦਣਯੋਗ ਘਟਨਾ ਜੀ। ਵੇਖੋ, ਯਾਤਰੀਆਂ ਨੂੰ ਵਿਚਾਰੇ ਜਿਹੜੇ ਘੁੰਮਣ ਫਿਰਨ ਗਏ ਸੀ, ਨਿਰਦੋਸ਼ੀਆਂ ਨੂੰ ਮਾਰਨਾ ਕੋਈ ਚੰਗੀ ਗੱਲ ਨਹੀਂ ਗੀ। ਮੈਂ ਤਾਂ ਬਹੁਤ ਨਿੰਦਾ ਕਰਦਾ ਪਾਕਿਸਤਾਨ ਦੀ ਵੀ ਬੇਕਸੂਰ ਵਿਚਾਰੇ ਲੋਕ ਆ ਜਿਹੜੇ, ਉਹਨਾਂ ਨੂੰ ਅਸੀਂ ਕਿਸੇ ਦਾ ਨਵਾਂ ਵਿਆਹ ਆ, ਕਿਸੇ ਦਾ ਬੱਚਾ, ਕਿਸੇ ਦਾ ਪਿਓ ਨੂੰ ਮਾਰ ਦੇਣਾ, ਅਗਲੇ ਖੁਸ਼ੀ ਮਨਾਉਣ ਗਏ ਆ। ਬਹੁਤ ਨਿੰਦਣਯੋਗ ਗੱਲ ਆ ਜੀ। ਇਸ ਤਰ੍ਹਾਂ ਦੀਆਂ ਘਟਨਾ ਤੋਂ ਪਾਕਿਸਤਾਨ ਨੂੰ ਗੁਰੇਜ਼ ਕਰਨਾ ਚਾਹੀਦਾ। ਮੈਂ ਹੀ ਜਿੱਦਾਂ ਬਾਇਆ ਸਾਹਿਬ ਨੇ ਕਿਹਾ, ਸੈਂਟਰ ਗਵਰਨਮੈਂਟ ਦੇ ਨਾਲ ਆ, ਜੋ ਵੀ ਡਿਸੀਜਨ ਲਊਗਾ ਪਾਰਟੀ ਬਾਈ ਤੋਂ ਉੱਪਰ ਉੱਠ ਕੇ ਅਸੀਂ ਭਾਰਤ ਸਰਕਾਰ ਦੇ ਨਾਲ ਆ।
ਅੱਜ ਦਾ ਰੋਸ ਪ੍ਰਦਰਸ਼ਨ ਜਿਹੜਾ ਜਿਹੜਾ ਇਹ ਕੈਂਡਲ ਮਾਰਚ ਕੱਢਿਆ ਗਿਆ, ਇਹ ਕੈਂਡਲ ਮਾਰਚ ਜਿਹੜੇ ਸਾਡੇ ਨਿਰਦੋਸ਼ ਨਿਹੱਥੇ ਹਿੰਦੁਸਤਾਨੀਆਂ ਨੂੰ ਪਹਿਲਗਾਮ ਦੇ ਵਿੱਚ ਕਾਇਰਾਂ ਵਾਂਗੂ, ਬੁਜ਼ਦਲਾਂ ਵਾਂਗੂ ਆ ਕੇ ਪਾਕਿਸਤਾਨੀਆਂ ਨੇ ਮਾਰਿਆ, ਅੱਤਵਾਦੀਆਂ ਨੇ ਮਾਰਿਆ, ਇਹ ਉਹਨਾਂ ਦੇ ਰੋਸ ਵਿੱਚ ਅੱਜ ਸੜਕਾਂ ਤੇ ਸਾਰੇ ਫਤਿਹਗੜ੍ਹ ਚੂੜੀਆਂ ਦੇ ਨਗਰ ਨਿਵਾਸੀ ਸੜਕਾਂ ਤੇ ਆਏ। ਬੱਚੇ ਬੱਚੇ ਦੇ ਮਨ 'ਚ ਰੋਸ ਏ, ਹਰ ਵਰਗ ਦੇ ਵਿੱਚ ਰੋਸ ਏ, ਹਰ ਜਾਤੀ ਦੇ ਵਿੱਚ ਰੋਸ ਏ, ਕਿਉਂਕਿ ਇਹ ਕੋਈ ਬਹੁਤ ਵਧੀਆ ਕੰਮ ਨਹੀਂ ਇਹਨਾਂ ਨੇ ਕੀਤਾ, ਇਹ ਕੋਈ ਦਲੇਰੀ ਵਾਲਾ ਕੰਮ ਨਹੀਂ, ਇਹ ਬੁਜ਼ਦਿਲਾਂ ਵਾਲੀ ਹਰਕਤ ਏ ਕਿ ਨਿਹੱਥਿਆਂ ਨੂੰ ਆ ਕੇ ਹਰ ਵਾਰੀ ਬੁਜ਼ਦਿਲਾਂ ਵਾਂਗੂ ਘੁਸਪੇਟ ਕਰਕੇ ਆ ਕੇ ਤੇ ਮਾਰ ਕੇ ਜਾਂਦੇ ਨੇ। ਮਜ਼ਾ ਤੇ ਤਦ ਏ, ਚੈਲੰਜ ਕਰਕੇ ਆਓ, ਬਹਾਦਰਾਂ ਵਾਲੀ ਲੜਾਈ ਲੜੋ, ਫਿਰ ਪਤਾ ਲੱਗੇ ਕਿ ਤੁਹਾਡੀ ਔਕਾਤ ਕੀ ਹੈ। ਇਹੀ ਗੱਲ ਏ ਜਿਹੜੀ ਅੱਜ ਕਰਨ ਵਾਸਤੇ ਹਰ ਹਿੰਦੁਸਤਾਨ ਦਾ ਨਾਗਰਿਕ ਸੜਕਾਂ ਤੇ ਆਇਆ ਦਾ, ਹਰ ਇੱਕ ਦੇ ਮਨ 'ਚ ਗੁੱਸਾ ਹੈ, ਰੋਸ ਹੈ। ਸੋ ਅਸੀਂ ਤੇ ਇਹੀ ਕਵਾਂਗੇ ਕਿ ਇਹ ਲੜਾਈ ਸਾਂਝੀ ਲੜਾਈ ਹੈ, ਕਿਸੇ ਜਾਤ ਦੀ ਪਾਰਟਿਕੂਲਰ ਜਾਂ ਕਿਸੇ ਪਾਰਟੀ ਦੀ ਲੜਾਈ ਨਹੀਂ, ਇਹ ਪੂਰੇ ਹਿੰਦੁਸਤਾਨ ਦੀ ਲੜਾਈ ਹੈ। ਇਹ ਹਿੰਦੁਸਤਾਨ ਦੇ ਨਾਲ ਉਹਨਾਂ ਨੇ ਗਲਤ ਕੀਤਾ, ਜਿਹੜੇ ਗਏ ਨੇ ਉਹਨਾਂ ਦਾ ਉਹਨਾਂ ਦੀ ਆਤਮਾ ਨੂੰ ਸ਼ਾਂਤੀ ਲਈ ਅੱਜ ਰੋਸ ਆ ਜਿਹੜਾ ਕੈਂਡਲ ਮਾਰਚ ਕੱਢਿਆ ਗਿਆ ਕਿ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ 'ਚ ਨਿਵਾਸ ਬਖਸ਼ਣ ਔਰ ਪਿੱਛੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।
ਜਿਹੜੀ ਪਹਿਲਗਾਮ ਹੁਣ ਆ ਡਰਪੋਕਾਨਾ ਹਮਲਾ ਕੀਤਾ ਆ ਪਾਕਿਸਤਾਨ ਦੇ ਅੱਤਵਾਦੀਆਂ ਨੇ, ਇਹ ਬੜੀ ਮਾੜੀ ਗੱਲ ਹੈ, ਬੜੀ ਮੰਦਭਾਗੀ ਗੱਲ ਆ। ਅਸੀਂ ਸਰਕਾਰ ਨੂੰ ਬੇਨਤੀ ਕਰਦੇ ਆ ਵੀ ਉਹ ਕੱਲੇ ਕੱਲੇ ਟੈਰਰਿਸਟ ਨੂੰ ਲੱਭਿਆ ਜਾਵੇ ਔਰ ਕੱਲੇ ਕੱਲੇ ਨੂੰ ਸਜ਼ਾ ਦਿੱਤੀ ਜਾਵੇ। ਇਹ ਤੋਂ ਥੱਲੇ ਕੋਈ ਹੋਰ ਅਸੀਂ ਨਹੀਂ ਕਹਿੰਦੇ ਵੀ ਕੋਈ ਇਹਦਾ ਹੋਰ ਕੋਈ ਹੱਲ ਹੈਗਾ। ਟੈਰਰਿਸਟ ਜਿੰਨਾ ਚਿਰ ਨਹੀਂ ਮਰਦੇ, ਅਸੀਂ ਇਦਾਂ ਹੀ ਐਜੀਟੇਸ਼ਨ ਕਰਦੇ ਰਵਾਂਗੇ, ਅਸੀਂ ਇਦਾਂ ਹੀ ਬਾਜ਼ਾਰਾਂ 'ਚ ਆਉਂਦੇ ਰਵਾਂਗੇ, ਇਦਾਂ ਹੀ ਸਰਕਾਰ ਦੇ ਪੋਲ ਖੋਲ੍ਹਦੇ ਰਵਾਂਗੇ।
ਮੁੱਖ ਮੰਤਰੀ ਪੰਜਾਬ ਦੀ ਯੋਗ ਅਗਵਾਈ ਹੇਠ ਪੰਜਾਬ ਸਰਕਾਰ ਸਿੱਖਿਆ ਦੇ ਖੇਤਰ ਵਿੱਚ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ, ਜਿਸ ਦੇ ਚੱਲਦਿਆਂ ਸਰਕਾਰੀ ਸਕੂਲਾਂ ਦੇ ਵਿੱਚ ਵਿਦਿਆਰਥੀਆਂ ਦੇ ਦਾਖਲੇ ਨੂੰ ਲੈ ਕੇ ਭਾਰੀ ਵਾਧਾ ਹੋਇਆ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਵਿਧਾਇਕ ਅਤੇ ਕਾਰਜਕਾਰੀ ਪ੍ਰਧਾਨ ਆਮ ਆਦਮੀ ਪਾਰਟੀ ਪੰਜਾਬ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਨੇ ਪੰਜਾਬ ਸਿੱਖਿਆ ਕ੍ਰਾਂਤੀ ਦੇ ਤਹਿਤ ਵੱਖ-ਵੱਖ ਸਰਕਾਰੀ ਸਕੂਲਾਂ ਦੇ ਵਿੱਚ ਨਵੇਂ ਬਣੇ ਕਲਾਸਰੂਮਾਂ ਦਾ ਉਦਘਾਟਨ ਕਰਨ ਮੌਕੇ ਕੀਤਾ। ਇਸ ਮੌਕੇ ਵਿਧਾਇਕ ਸ਼ੈਰੀ ਕਲਸੀ ਨੇ ਸੰਬੋਧਨ ਕਰਦਿਆਂ ਕਿਹਾ ਕਿ ਸੂਬਾ ਸਰਕਾਰ ਵੱਲੋਂ ਸਿੱਖਿਆ ਦੇ ਖੇਤਰ ਨੂੰ ਬੁਲੰਦੀਆਂ ਤੇ ਲਿਜਾਣ ਦੇ ਲਈ ਕੋਈ ਕਸਰ ਬਾਕੀ ਨਹੀਂ ਛੱਡੀ ਜਾ ਰਹੀ। ਉਹਨਾਂ ਕਿਹਾ ਕਿ ਪੰਜਾਬ ਸਰਕਾਰ ਬੱਚਿਆਂ ਦੇ ਭਵਿੱਖ ਦੇ ਲਈ ਲਗਾਤਾਰ ਕੰਮ ਕਰਦੀ ਰਹੇਗੀ। ਉਹਨਾਂ ਇਹ ਵੀ ਕਿਹਾ ਕਿ ਪੰਜਾਬ ਸਰਕਾਰ ਨੇ ਰਾਜ ਦੀ ਕਮਾਨ ਸੰਭਾਲਣ ਉਪਰੰਤ ਹੀ ਸਿੱਖਿਆ ਅਤੇ ਸਿਹਤ ਦੇ ਖੇਤਰ ਵਿੱਚ ਕ੍ਰਾਂਤੀ ਲਿਆਉਣ ਦੇ ਲਈ ਕੰਮ ਕਰਨਾ ਸ਼ੁਰੂ ਕਰ ਦਿੱਤਾ ਸੀ। ਨਾਲ ਹੀ ਉਹਨਾਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਤਿੰਨ ਸਾਲ ਦੇ ਕਾਰਜਕਾਲ ਦੌਰਾਨ ਸਰਕਾਰੀ ਸਕੂਲਾਂ ਦੇ ਵਿੱਚ ਵੱਡੇ ਪੱਧਰ ਤੇ ਸੁਧਾਰ ਹੋਏ ਨੇ। ਸਰਕਾਰ ਨੇ ਸੂਬੇ ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਸਿੱਖਿਆ ਦੇ ਖੇਤਰ ਵਿੱਚ ਬਾਰਾਂ ਫੀਸਦੀ ਬਜਟ ਦਾ ਵਾਧਾ ਕਰਕੇ ਇਤਿਹਾਸ ਸਿਰਜਿਆ।
ਮੈਂ ਦੱਸਣਾ ਚਾਹੁੰਦਾ ਵੀ ਤਕਰੀਬਨ ਹੁਣ ਤੱਕ ਜੋ ਮੈਨੂੰ ਲੱਗਦਾ ਵੀ ਪੰਜ ਕਰੋੜ ਰੁਪਈਆ ਜਿਹੜਾ ਸਕੂਲਾਂ ਦੇ ਵਿੱਚ ਆਪਾਂ ਜਿਹੜਾ ਉਹ ਦੇ ਚੁੱਕੇ ਹਾਂ। ਬਾਕੀ ਹੱਲੇ ਪ੍ਰੋਸੈਸ ਜਿਹੜਾ ਚੱਲ ਸੋ ਚੱਲ ਜਾਰੀ ਹੈ, ਕਿਉਂਕਿ ਸਾਡਾ ਫੋਕਸ ਮੇਨ ਇਹੋ ਆ ਵੀ ਪੰਜਾਬ ਦਾ ਭਵਿੱਖ, ਪੰਜਾਬ ਦੀਆਂ ਜੜ੍ਹਾਂ ਸਾਡੇ ਬੱਚੇ ਨੇ, ਜਿਨ੍ਹਾਂ ਦੇ ਮੋਢਿਆਂ ਤੇ ਆਉਣ ਵਾਲੇ ਸਮੇਂ ਨੂੰ ਭਾਰ ਪੈਣਾ ਪੰਜਾਬ ਦਾ। ਇਹਨਾਂ ਨੂੰ ਸਹੀ ਰਾਹ ਤੇ ਦਿਸ਼ਾ ਦੱਸਣਾ, ਦਿਖਾਉਣਾ ਇੱਕ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਔਰ ਅੱਜ ਉਸ ਜੰਗੀ ਪੱਧਰ ਤੇ ਸਰਕਾਰ ਕੰਮ ਕਰ ਰਹੀ ਹੈ ਔਰ ਨਾਲ ਦੇ ਨਾਲ ਟੀਚਰ ਸਾਹਿਬਾਨ ਜਿਹੜੇ ਮੋਢੇ ਨਾਲ ਮੋਢਾ ਲਾ ਕੇ ਸਾਥ ਦੇ ਰਹੇ ਨੇ। ਸੋ ਮੈਂ ਰਿਣੀ ਆ ਸਮੂਹ ਪਿੰਡ ਵਾਸੀਆਂ ਦਾ ਵੀ, ਜਿੱਥੇ ਵੀ ਜਾਂਦੇ ਆ ਲੋਕਾਂ ਦਾ ਭਰਪੂਰ ਪਿਆਰ ਮਿਲ ਰਿਹਾ ਔਰ ਵੱਖਰੀ ਇੱਕ ਊਰਜਾ ਜਿਹੜੀ, ਐਨਰਜੀ ਜਿਹੜੀ ਵੱਖਰੀ ਜਿਹੜੀ ਹੈ ਮਹਿਸੂਸ ਹੋ ਰਹੀ ਹੈ।
ਮਾਪਿਆਂ ਨੂੰ ਕਹਿਣਾ ਚਾਹੋਗੇ, ਕਿਉਂਕਿ ਹਾਲੇ ਵੀ ਕਈ ਮਾਪੇ ਜਿਹੜੇ ਨੇ ਨਾ ਸਰਕਾਰੀ ਸਕੂਲਾਂ 'ਚ ਬੱਚਿਆਂ ਨੂੰ ਭੇਜਣ ਬੱਚੇ।
ਦੇਖੋ, ਇਹ ਇੱਕ ਜਿਹਦਾ ਕਿੱਥੇ ਜਿੱਥੇ ਮਾਈਂਡ ਸੈੱਟ ਹੋ ਜਾਵੇ ਉਹਨੇ ਉਹ ਕੰਮ ਕਰਨਾ। ਬਟ ਕਹਿਣ ਦਾ ਭਾਵ ਇਹ ਆ ਵੀ ਆ ਹੁਣ ਅੱਜ ਮੈਂ ਆਇਆ, ਕਿੱਥੇ ਆਇਆ? ਨੌਸ਼ਹਿਰਾ ਮੱਝਾ ਸਿੰਘ, ਇੱਕ ਸਾਡਾ ਕਾਫੀ ਪਿੰਡ ਜਿਹੜੇ ਨੇ ਇਹਦੇ ਨਾਲ ਟੱਚ ਕਰਦੇ ਆ, ਪਰ ਅੱਜ ਲਾਗੇ ਚਾਗੇ ਪਿੰਡਾਂ ਦੇ ਵਿੱਚ ਪਤਾ ਵੀ ਸ਼ਹਿਰੀ ਸਰਕਾਰੀ ਸਕੂਲ 'ਚ ਆਇਆ, ਕੀ ਕਰਨ ਆਇਆ? ਇੱਕ ਉਹ ਦੇਖ ਰੇਖ ਚੈੱਕ ਕਰਨ ਆਇਆ ਔਰ ਲੋਕਾਂ ਨੂੰ ਸਮਰਪਿਤ ਕਰਨ ਆਇਆ। ਸੋ ਇਹੋ ਇੱਕ ਮੈਸੇਜ ਹੁੰਦਾ ਜਿਹੜਾ ਮੈਸੇਜ ਆਪਾਂ ਦੇਣਾ ਚਾਹੁੰਦੇ ਆ ਵੀ ਨਹੀਂ, ਹੁਣ ਐਮ ਐਲ ਏ ਵੀ ਆਪ ਸਰਕਾਰੀ ਸਕੂਲਾਂ 'ਚ ਜਾ ਰਹੇ ਨੇ, ਇਹਦਾ ਮਤਲਬ ਅੱਗੇ ਨਾਲੋਂ ਚੇਂਜ ਹੋਇਆ ਤੇ ਤਾਂ ਹੀ ਉਹ ਆ ਰਹੇ ਨੇ। ਔਰ ਦੇਖੋ, ਜਦੋਂ ਆਉਂਦੇ ਆ ਸਾਰਾ ਪਿੰਡ ਇਕੱਠਾ ਹੋਇਆ ਹੁੰਦਾ, ਆ ਕੇ ਵੇਖਦਾ ਨਹੀਂ ਤੇ ਉਸ ਤਰ੍ਹਾਂ ਜੇ ਇਕੱਲੇ ਇਕੱਲੇ ਨੂੰ ਵੀ ਬੁਲਾਓ ਪਿੰਡ 'ਚ ਤੇ ਉਹ ਆਉਂਦਾ ਨਹੀਂ। ਜਿਸ ਤਰ੍ਹਾਂ ਹੁਣ ਸਾਨੂੰ ਕੋਈ ਸੁਣਨ ਆ ਗਿਆ, ਕੋਈ ਵੇਖਣ ਆ ਗਿਆ, ਕੋਈ ਸਾਡਾ ਵਰਕਰ ਸਾਹਿਬਾਨ ਉਹਨਾਂ ਦੀ ਸਪੋਰਟ ਨਾਲ ਆ ਕੇ ਇੱਕ ਮੈਸੇਜ ਗੁੱਡ ਜਾ ਰਿਹਾ। ਮੈਂ ਮੈਂ ਇੱਕ ਗੱਲ ਪੁੱਛਣਾ ਚਾਹੁੰਦਾ, ਵਿਰੋਧੀ ਕਿਹੜੀ ਪਾਰਟੀ ਦੀ ਗੱਲ ਕਰਦੇ ਹੋ ਦੱਸੋ? ਪਹਿਲਾਂ ਕਾਂਗਰਸ ਦੀ ਗੱਲ ਕਰ ਲਈ, ਇਹਨਾਂ ਨੂੰ ਪੁੱਛੋ ਵੀ ਤੁਸੀਂ ਕਿਹਾ ਸੀ ਕਿਸਾਨਾਂ ਦਾ ਕਰਜ਼ਾ ਮਾਫ ਕਰਾਂਗੇ, ਕੀ ਕੀਤਾ? ਇਹਨਾਂ ਨੇ ਇੱਕੋ ਗੱਲ ਹੀ ਕਹਿਣੀ, ਉਹ ਨਾ ਜੀ ਇਹ ਸਕੂਲਾਂ ਦਾ ਐਵੇਂ ਇੱਕ ਪ੍ਰੋਪਗੈਂਡਾ ਬਣਾਇਆ ਜੀ ਇਹਨਾਂ ਨੇ, ਇਹਨਾਂ ਦੇ ਬੱਤੀ ਐਮ ਐਲ ਏ ਸਾਡੇ ਟੱਚ 'ਚ ਨੇ ਜੀ, ਇਹ ਕੈਸਾ ਮਟੀਰੀਅਲ ਆ ਗਿਆ ਜੀ। ਇਹ ਪੁੱਛੋ ਤੁਸੀਂ ਸਮਾਰਟਫੋਨ ਦੀ ਗੱਲ ਕੀਤੀ ਸੀ, ਲੋਕਾਂ ਨੂੰ ਦੇ ਦਿੱਤੇ? ਇਹਨਾਂ ਨੂੰ ਫਿਰ ਇਹੋ ਕਹਿਣਾ, ਨਾ ਨਾ ਭਗਵੰਤ ਮਾਨ ਦੀ ਸਰਕਾਰ ਨਹੀਂ ਚੱਲਦੀ ਜੀ, ਇਹ ਜੋ ਕਰਦੇ ਰਹੇ, ਇਹਨਾਂ ਕੋਲ ਬਿਜਲੀ ਦੀ ਗਰੰਟੀ ਪੂਰੀ ਨਹੀਂ ਹੋਣੀ, ਇਹਨਾਂ ਕੋਲ ਛੇ ਮਹੀਨੇ ਨਹੀਂ ਨਿਕਲਣੇ। ਵੀ ਇਹਨਾਂ ਨੂੰ ਜਿਹੜੇ ਵੀ ਸਵਾਲ ਪੁੱਛੋਗੇ, ਚਾਹੇ ਇਹਨਾਂ ਨੂੰ ਘਰ ਘਰ ਨੌਕਰੀ ਦੀ ਗੱਲ ਕਰੋਗੇ, ਚਾਹੇ ਗੁਟਕਾ ਸਾਹਿਬ ਫੜ ਕੇ ਸਹੁੰਆਂ ਜਿਹੜੀਆਂ ਖਾਧੀਆਂ ਸੀ ਉਹ ਗੱਲ ਕਰੋਗੇ, ਇਹਨਾਂ ਨੂੰ ਪੁੱਛੋਗੇ ਤੁਸੀਂ ਸੱਜੇ ਪਾਸੇ, ਜਵਾਬ ਤੁਹਾਨੂੰ ਖੱਬੇ ਪਾਸੇ ਦੇਣਾ।
ਇਸ ਤਰ੍ਹਾਂ ਹੀ ਬੀਜੇਪੀ ਲਾ ਲਓ, ਇਸ ਤਰ੍ਹਾਂ ਹੀ ਅਕਾਲੀ ਦਲ ਲਾ ਲਓ। ਸੋ ਕਹਿਣ ਦਾ ਭਾਵ ਅਸੀਂ ਉਹ ਲੋਕ ਹਾਂ, ਆਪਾਂ ਕੰਮ ਕਰਨ ਵਾਲੇ ਜ਼ਮੀਨੀ ਪੱਧਰ ਤੇ। ਅੱਜ ਕੋਈ ਵੋਟਾਂ ਤੇ ਨਹੀਂ, ਨਾ ਵੋਟਾਂ ਲੈਣ ਆਏ, ਕਾਹਦੇ ਕਰਕੇ ਆਏ? ਲੋਕਾਂ ਨੂੰ ਦੱਸ ਰਹੇ ਹਾਂ ਵੀ ਯਾਰ ਜੇ ਤੁਸੀਂ ਸਾਨੂੰ ਚੁਣਿਆ ਸੀ, ਆਪਾਂ ਤੁਹਾਡੇ ਬੱਚਿਆਂ ਦੀ ਹਿਫਾਜ਼ਤ ਕਰ ਰਹੇ ਹਾਂ, ਤੁਹਾਡੇ ਬੱਚਿਆਂ ਨੂੰ ਵਧੀਆ ਦਿੱਖ ਦੇਣਾ ਚਾਹੁੰਦੇ ਹਾਂ, ਸਕੂਲਾਂ ਨੂੰ ਸੁਧਾਰ ਕਰਨਾ ਚਾਹੁੰਦੇ ਹਾਂ, ਸਟੈਪ ਬਾਏ ਸਟੈਪ ਲੱਗੇ ਹਾਂ। ਹੁਣ ਨਸ਼ੇ ਦਾ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਚੱਲ ਰਿਹਾ, ਜੰਗੀ ਪੱਧਰ ਤੇ ਚੱਲ ਰਿਹਾ ਸਾਡਾ। ਔਰ ਮੈਂ ਬਿਲਕੁਲ ਜੀ, ਮੈਂ ਪਿੰਡ ਵਾਸੀਆਂ ਨੂੰ, ਮੈਂ ਮੈਂ ਪੰਜਾਬ ਦੇ ਲੋਕਾਂ ਨੂੰ ਵੀ ਬੇਨਤੀ ਕਰਦਾ ਵਾਂ, ਮੈਂ ਗਰਾਊਂਡ ਲੈਵਲ ਤੇ ਹਰ ਗਲੀ ਦੇ ਵਰਕਰ ਨੂੰ ਵੀ ਬੇਨਤੀ ਕਰਦਾ ਵੀ ਤਗੜੇ ਹੋ ਕੇ ਆਪਾਂ ਇਹਦਾ ਸਾਥ ਦਈਏ ਯੁੱਧ ਨਸ਼ੇ ਦੇ ਵਿਰੁੱਧ ਦਾ।
ਇਕੱਤੀ ਮਈ ਤੱਕ ਦੇ ਦਿੱਤੀ ਲਿਮਟ।
ਕਾਰਨ ਕੀ ਹੈ? ਕਿਉਂਕਿ ਇਹ ਇਹ ਨਾ ਸੋਚੀਏ ਵੀ ਇਹ ਗੁਆਂਢੀਆਂ ਦੇ ਘਰ ਅੱਗ ਲੱਗੀ ਹੈ, ਪਤਾ ਕੋਈ ਨਹੀਂ ਉਹਦਾ ਸੇਕ ਜੇ ਜ਼ਿਆਦਾ ਵੱਧ ਜੇ ਤੇ ਕਦੋਂ ਆਪਣੇ ਘਰ ਨੂੰ ਲੱਗ ਜਾਵੇ। ਕਹਿੰਦੇ ਨਾ ਵੀ ਜਦੋਂ ਆਪਣੇ ਤਨ ਨੂੰ ਲੱਗੇ ਫਿਰ ਉਹ ਬੰਦਾ ਮਹਿਸੂਸ ਕਰਦਾ। ਸੋ ਮੇਰੀ ਬੇਨਤੀ ਅੱਜ ਸਰਕਾਰ ਡਟ ਕੇ ਚਟਾਨ ਬਣ ਕੇ ਖੜੀ ਹੈ, ਪੁਲਿਸ ਸਾਥ ਦੇ ਰਹੀ ਹੈ। ਨਸ਼ੇ ਦੀ ਜੇ ਗੱਲ ਕਰਦੇ ਹਾਂ ਤੇ ਕੋਈ ਅਫਸਰ ਵੀ ਮੈਂ ਕਹਿ ਸਕਦਾ ਉਹ ਵੀ ਸਖਤ ਤੋਂ ਸਖਤ ਰਵੱਈਆ ਵਰਤ ਰਹੇ ਨੇ। ਸੋ ਕਹਿਣ ਦਾ ਭਾਵ ਹੁਣ ਕਮੀ ਜੇ ਪੂਰੀ ਹੋਰ ਕਰਨੀ ਹੈ ਤੇ ਸਾਡੇ ਪੰਜਾਬ ਦੀ ਆਵਾਮ ਨੂੰ, ਜਨਤਾ ਨੂੰ ਸਾਥ ਦੇਣਾ ਚਾਹੀਦਾ। ਮੈਂ ਕਈ ਮਾਵਾਂ ਕੋਲ ਜਾਂਦਾ, ਬਜ਼ੁਰਗਾਂ ਕੋਲ ਜਾਂਦਾ, ਮੈਂ ਉਹਨਾਂ ਨੂੰ ਵੀ ਬੇਨਤੀ ਕਰਦਾ, ਮੈਂ ਕਹਿੰਦਾ ਯਾਰ ਸਾਥ ਦਿਓ। ਹੁਣ ਕਈਆਂ ਕੋਲ ਮੈਂ ਜਾਂਦਾ, ਜਿਤਨਾ ਮੈਂ ਪੁੱਛਿਆ ਕਿਸੇ ਨੂੰ, ਮੈਂ ਕਿਹਾ ਜੀ ਨਸ਼ੇ ਦੀ ਕੀ ਪੋਜੀਸ਼ਨ ਆ? ਕਹਿੰਦਾ ਜੀ ਅੱਗੇ ਨਾਲੋਂ ਕਾਫੀ ਫਰਕ ਆ, ਪਰ ਥੋੜ੍ਹਾ ਥੋੜ੍ਹਾ ਹੈਗਾ। ਜਦੋਂ ਪੁੱਛੀਏ ਨਾ ਵੀ ਨਾਂ ਦੱਸੋ, ਨਹੀਂ ਸਾਨੂੰ ਨਹੀਂ ਕੀ ਲੋੜ ਆ ਜੀ ਬੁਰੇ ਬਣਨ ਦੀ। ਫਿਰ ਉਹ ਗੱਲ ਉਹੀ ਆ ਵੀ ਭਗਤ ਸਿੰਘ ਜੰਮੇ ਪਰ ਜੰਮੇ ਗੁਆਂਢੀਆਂ ਦੇ ਘਰ, ਸਾਡੇ ਨਾਲ। ਜਿੱਦਣ ਆਪਣੀ ਸੋਚ ਇੱਕ ਇਨਕਲਾਬੀ ਇਹ ਹੋ ਗਈ ਨਾ ਵੀ ਯਾਰ ਇਹ ਕੋਹੜ ਖਤਮ ਕਰਨਾ, ਇਸ ਕੋਹੜ ਨੂੰ ਪੰਜਾਬ ਚੋਂ ਪੁੱਟ ਸੁੱਟਣਾ, ਉਹ ਦਿਨ ਦੂਰ ਨਹੀਂ। ਇਹ ਸਾਨੂੰ ਸਾਰਿਆਂ ਦੀ ਇੱਕ ਦੂਜੇ ਦੀ ਸਾਥ ਦੀ ਲੋੜ ਹੈ। ਅਸੀਂ ਸਾਰੇ ਇਕੱਠੇ ਹੋ ਕੇ ਹਮਲਾ ਮਾਰੀਏ। ਸਾਨੂੰ ਲੋਕ ਡਿਮਾਂਡ ਕਰਦੇ ਸੀ, ਆਪਾਂ ਤੇ ਖੜ੍ਹ ਗਏ। ਸਾਨੂੰ ਲੋਕ ਕਹਿੰਦੇ ਸੀ ਵੀ ਪੁਲਿਸ ਵਿੱਚ ਨਸ਼ਾ ਜੀ ਪੁਲਿਸ ਵਾਲੇ ਫੜਦੇ ਨੇ, ਛੱਡ ਦਿੰਦੇ ਨੇ। ਆਪਾਂ ਪੁਲਿਸ ਦੇ ਨਾਲ ਆਪ ਵਾਚ ਕਰ ਰਹੇ ਹਾਂ ਵੀ ਕਿੱਥੇ ਕਮੀ ਆ ਰਹੀ, ਕਿਹੜੀ ਚੀਜ਼ ਦੀ ਕਮੀ ਆ ਰਹੀ, ਉਹਨੂੰ ਕਮੀ ਨੂੰ ਦੂਰ ਕਰ ਰਹੇ। ਜੇ ਕੋਈ ਕੋਈ ਗੜਬੜੀ ਵੀ ਕਰਦਾ, ਉਸ ਅਫਸਰ ਦੇ ਉੱਤੇ ਵੀ ਗਾਜ ਡਿੱਗ ਰਹੀ ਹੈ। ਸੋ ਕਹਿਣ ਦਾ ਭਾਵ ਅਸੀਂ ਤੇ ਜੋ ਸਾਨੂੰ ਲੋਕਾਂ ਨੇ ਕਿਹਾ ਆਪਾਂ ਤੇ ਖਲੋ ਗਏ। ਹੁਣ ਸਾਨੂੰ ਜਨਤਾ ਦੇ ਸਾਥ ਦੀ ਵੀ ਲੋੜ ਹੈ ਔਰ ਕਈ ਜਗ੍ਹਾ ਤੇ ਤਾਂ ਬਹੁਤ ਜ਼ਿਆਦਾ ਸਾਥ ਮਿਲ ਰਿਹਾ। ਔਰ ਮੈਨੂੰ ਆਸ ਹੈ ਵੀ ਜੋ ਪੰਜਾਬ ਦਾ ਮਾਹੌਲ, ਪੰਜਾਬ ਦੇ ਲੋਕ ਡਟ ਕੇ ਇਸ ਨਸ਼ੇ ਦੇ ਵਿਰੁੱਧ ਹੋ ਗਏ ਤੇ ਜੜੋਂ ਉਖੇੜ ਦੇਣਗੇ ਸਰ।
ਇਹ ਸਨ ਸਾਡੀਆਂ ਅੱਜ ਦੀਆਂ ਖਬਰਾਂ। ਨਵੀਆਂ ਤੇ ਤਾਜ਼ੀਆਂ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਤਦ ਤੱਕ ਲਈ ਮੈਨੂੰ ਦਿਵੋ ਇਜਾਜ਼ਤ। ਧੰਨਵਾਦ।